ਹਾਂਜੀ ਕਿਸਾਨ ਵੀਰੋ, ਅੱਜ ਫੇਰ ਤਿੰਨ ਨਗ ਲੈ ਕੇ ਆਏ ਜੀ। ਖੜੇ ਆ ਜੀ ਚੱਕ ਰਾਮ ਸਿੰਘ ਵਾਲਾ, ਨੇੜੇ ਚੱਕ ਬਖਤੋ, ਚੱਕ ਫਤਿਹ ਸਿੰਘ, ਭੁੱਚੋ ਮੰਡੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਜਿਹਦੇ ਵਿੱਚੋਂ ਦੋ ਤਾਜ਼ੀਆਂ ਸੂਈਆਂ ਨੇ, 1 ਮਹੀਨੇ 1.5 ਮਹੀਨੇ ਦੀ ਸੂਈ ਹੈ ਜਰਸੀ ਵੈੜ। ਪੂਰੀ ਗੱਲਬਾਤ ਬਾਈ ਰਾਜੂ ਦੇ ਨਾਲ ਕਰਦੇ ਆ ਵੀ ਕਿੰਨਾ ਕੁ ਦੁੱਧ ਜਾਂ ਬੌਲਾ ਤਿਆਰ ਆ ਤੇ ਕਿੰਨਾ ਕੁ ਉਮੀਦ ਹੈ ਵੀ ਕੱਢਣ ਦੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਸਿਹਤਾਂ?
ਹਾਂ ਬਈ, ਵਧੀਆ।
ਸਭ ਤੋਂ ਪਹਿਲਾਂ ਜਰਸੀ ਦੀ ਗੱਲ ਕਰੀਏ ਹਨਾ, ਤੇ ਕੱਦ ਨਾਰਮਲ ਆ ਹਨਾ?
ਹਾਂ ਬਈ। ਕੱਦ ਨਾਰਮਲ ਬਈ, ਜਰਸੀਆਂ ਵਾਲਾ।
ਹਾਂ, ਜਰਸੀਆਂ ਵਾਲਾ ਕੱਦ ਹੀ ਆ।
ਹਾਂ।
ਠੀਕ ਹੈ, ਇਹ ਸੂਆ ਕਿਹੜਾ ਹੋਊਗਾ ਜਿਹਦਾ?
ਸੂਆ ਦੂਜਾ ਬਈ।
ਦੂਜਾ ਸੂਆ ਸੂਈ ਵੀ ਆ।
ਹਾਂ।
ਕਦੋਂ ਕੁ ਦੀ ਸੂਈ ਵੀ ਆ?
ਸੂਈ ਨੂੰ ਹੋ ਗਿਆ ਬਈ 1.5 ਮਹੀਨਾ, ਉਹ ਵੱਛੀ ਖੜੀ ਇਹਦੀ, ਦਿਖਾ ਦਿਓ।
ਠੀਕ ਹੈ, ਬੱਚੀ ਵੀ ਦਿਖਾਉਣੇ ਆ। 1.5 ਮਹੀਨਾ ਮਿੱਤਰੋ ਹੋ ਗਿਆ ਸੂਈ ਨੂੰ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ, ਠੰਡੀ ਸੀਲ ਫੁੱਲ ਹੈ।
ਹਾਂ, ਦੁੱਧ ਹੈਗਾ ਹੁਣ ਮੰਨ ਲਓ 13 ਕਿਲੋ ਦੁੱਧ ਤਿਆਰ ਆ ਜਮਾ।
ਓਕੇ,
ਠੰਡੀ ਠੁੰਡੀ ਬਹੁਤ ਜ਼ਿਆਦੇ ਆ।
ਠੀਕ ਹੈ, ਤੋਰੋ ਜੀ ਉਹਨੂੰ ਖੋਲ ਕੇ, ਫਿਰ ਆਪਾਂ ਦੂਜੇ ਨਗ ਵੀ ਤੁਹਾਨੂੰ ਦਿਖਾਵਾਂਗੇ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ। ਤਿੰਨੇ ਨਗਾਂ ਦੀ ਮਿੱਤਰੋ ਜਿਹੜੀ ਫੈਂਟ ਆ ਚੰਗੀ ਆਉਣੀ ਹੈ, ਗਰਮੀ ਝੱਲਣ ਵਾਲੀਆਂ ਨੇ ਤੇ ਛੇਤੀ ਛੇਤੀ ਮਿੱਤਰੋ ਰਿਪੀਟਰ ਵੀ ਨਹੀਂ ਹੁੰਦੀਆਂ। ਕੋਈ ਨੀ, ਕੋਈ।
ਬੱਚੇ ਦਾ ਤਾਂ ਬਾਹਲਾ ਕਰ ਜਾਂਦੀ ਹੈ ਇਹ।
ਹਾਂ, ਬੱਚੇ ਦਾ ਤਾਂ ਐਂ ਤਾਂ ਕਰਨਾ ਹੀ ਆ। ਆਹ ਮਿੱਤਰੋ ਬੱਸੀ ਆ, ਸਿੰਗ ਦਾਗੇ ਵੇ ਆ। 1.5 ਕੁ ਮਹੀਨਾ ਮੇਰਾ ਅੰਦਾਜ਼ਾ ਵੀ ਹੋ ਗਿਆ ਹੋਣਾ ਸੂਈ ਨੂੰ। ਬੰਦ ਜੀ ਬੰਦ ਪਾਣੀ ਤੇ ਕੋਈ। ਸੋ ਜਿਹੜੇ ਵੀਰ ਭਰਾ ਨੂੰ ਫਿਰ ਆਪਾਂ ਕਹਿੰਦੇ ਵੀ ਜ਼ਰੂਰਤ ਆ, ਤਿੰਨੇ ਨਗ ਮਿੱਤਰੋ ਕੁੱਲ ਮਿਲਾ ਕੇ ਚੰਗੇ ਨੇ। ਕੱਦ ਤਿੰਨਾਂ ਦੇ, ਦੋ ਦੇ ਮਿੱਤਰੋ ਨਾਰਮਲ ਹੈ, ਛੋਟੇ ਆ, ਇੱਕ ਦਾ ਠੀਕ ਕੱਦ ਹੈ। ਤੇ ਰੇਟ ਕੀ ਕਰਤਾ ਜੀ ਇਹਦਾ ਆਪਾਂ?
ਤੇ ਰੇਟ ਬਈ ਇਹਦਾ 48,000, ਉਹਦੇ ਚ ਖੁੱਲਾ ਮਾਨਤਾਨ ਕਰਦੇ ਆ
48। ਹੁਣ ਮੰਨ ਲਓ ਵੀ 1.5 ਮਹੀਨੇ ਦੀ ਸੂਈ ਵੀ ਆ, ਕਿੰਨਾ ਸਹੀ ਦੁੱਧ ਜਮਾ?
ਜਮਾ 13 ਕਿਲੋ ਬਈ।
13 ਕਿਲੋ।
ਹਾਂ, ਕਹਿਣ ਨੂੰ ਤਾਂ 15 ਕਹਾ ਲਓ ਜਿੰਨਾ ਮਰਜੀ, ਪਰ ਆਪਣਾ ਉਹ ਕੰਮ ਨਹੀਂ।
ਠੀਕ ਹੈ, ਜਿਹੜੀ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਆ, 10 10:30 ਵਜੇ ਆਪਾਂ ਵੀਡੀਓ ਬਣਾ ਰਹੇ ਆ, ਖਾਲੀ ਕੀਤੀਆਂ ਹੋਈਆਂ ਨੇ।
ਹਾਂ ਜੀ,
ਠੀਕ ਹੈ, ਸ਼ਾਮ ਨੂੰ ਤਿਆਰ ਹੋ ਜਾਂਦੀਆਂ ਪੂਰੀਆਂ।
ਜਮਾ ਹੀ ਜਮਾ, ਜਿਹੜੀ ਗੱਲ ਕਹਿਤੀ ਆਪਾਂ
ਕਈ ਭਰਾ ਕਹਿਣਗੇ ਵੀ ਜਮਾ ਥੱਲੇ ਦੀਂਦਾ ਕੁਛ ਨਹੀਂ।
ਇਹਦੇ ਹੀ ਜਮਾ।
ਠੀਕ ਹੈ, ਹਾਂਜੀ,
ਮੰਨ ਲਓ ਵੀ 1 ਕਿਲੋ ਵੀ ਦੁੱਧ ਨਹੀਂ ਇਹਦੇ ਛੱਡਿਆ ਆਪਾਂ, ਕਿਉਂ ਇਹ ਬੱਚੀ ਥੋੜੀ ਜਾਨ ਚ ਆ, ਤਾਂ ਕਰਕੇ ਇਹਦਾ ਆਹ ਬੱਚਾ ਬੈਠਾ, ਰਾਤ ਹੀ ਸੂਈ ਆ, ਵੀ ਨਹੀਂ ਛੇਤੀ ਤਿਆਰ ਹੋ ਜਾਂਦੀਆਂ।
ਠੀਕ ਹੈ, ਰਾਹ ਹੋਈ ਆ। ਠੀਕ ਹੈ, ਕਿਉਂਕਿ ਜੇਕਰ ਮਿੱਤਰੋ ਆਪਾਂ ਦੁੱਧ ਛੱਡ ਕੇ ਵੀਡੀਓ ਬਣਾਉਣੇ ਆ ਤੇ ਮੁੜ ਮੁੜ ਕੇ ਦੁੱਧ ਤੇ ਨਹੀਂ ਮਿੱਤਰੋ ਆਉਂਦੀਆਂ, ਕਿਉਂਕਿ ਏਖੜ ਲੱਗ ਜਾਂਦਾ ਪਸ਼ੂ ਦਾ।
ਹਾਂ,
ਤੇ ਤੋਰੋ ਜੀ ਉਹਨੂੰ ਵੀ। ਇਹਦਾ ਸੂਆ?
ਇਹ ਸੂਆ ਦੂਜਾ ਵੀ।
ਠੀਕ ਆ, ਦੂਜਾ ਸੂਆ ਸੂਈ ਆ, ਰਾਤ ਸੂਈ ਆ, ਮਗਰ ਬੱਚੀ ਰਾਤ ਬੱਚਾ ਕੀ ਆ?
ਹਾਂ, ਰਾਤ ਸੂਈਆਂ, ਇਹ ਇਕੱਠੀਆਂ ਸੂਈਆਂ ਨਾ, ਬੱਚੇ ਆ ਵੀ।
ਠੀਕ ਹੈ, ਤੇ ਕੱਦ ਮਿੱਤਰੋ ਛੋਟੇ ਦੀ ਹੈ, ਦੁੱਧ ਇਹ 16-17 ਲੀਟਰ ਮਿੱਤਰੋ ਖੁੱਲਾ ਕੱਢ ਦੂਗੀ, ਜਿਹੜੇ ਹਿਸਾਬ ਨਾਲ ਸਰੀਰ ਦੀ ਬਣਤਰ ਹੈ।
ਬੈਕ ਵੀ ਹਾਂ,
ਕਿੰਨਾ ਮੰਨ ਲਾ ਕੱਢਿਆ ਰਾਤ?
ਸੂਆ ਮੰਨ ਲਓ ਐ, ਮੰਨ ਲਓ ਵੀ 10 ਕਿਲੋ ਜਮਾ ਤਿਆਰ ਆ ਹੁਣ ਜੀ।
ਠੀਕ ਹੈ,
ਤੇ ਕਿਉਂ ਦੁੱਧ ਤਾਂ ਇਹਨੇ ਹੁਣ ਬਣਾਉਣਾ ਇਸ ਤੋਂ ਬਾਅਦ।
ਠੀਕ ਹੈ। ਤੇ ਗਰਮੀ ਝੱਲਣ ਵਾਲੀਆਂ ਮਿੱਤਰੋ, ਜਿੱਥੇ ਮਰਜ਼ੀ ਬੰਨ੍ਹ ਦਿਓ, ਕੋਈ ਵੀ ਮਿੱਤਰੋ ਸਮੱਸਿਆ ਨਹੀਂ ਆਉਣੀ।
ਚਵਾਈ ਦੀ ਇੰਨੀ ਕੁ ਸਾਫ ਆ ਜੀ, ਬਹੁਤ ਜ਼ਿਆਦੇ।
ਠੀਕ ਹੈ, ਕੋਈ ਭੂਰ ਸਿੱਟਾ ਸਰਲਾ?
ਨਾ ਨਾ ਜੀ, ਭਾਵੇਂ ਜਵਾਕ ਚੋਈ ਚੱਲੇ, ਇੰਨੀ ਚੰਗੀ ਅਸਲ ਚਵਾਈ ਦੀ ਤਾਂ।
Okay okay okay.
ਫਿਰ ਆਪਾਂ ਕਹਿਣਾ ਵੀ ਕਈ ਭਰਾ ਕਹਿ ਦੇਣਗੇ ਵੀ ਥੱਲੇ ਕੁਛ ਦਾ ਨਹੀਂ। ਮਿੱਤਰੋ, ਹੱਥ ਨੇ ਤੁਸੀਂ ਵੀਡੀਓ ਆ ਕੇ ਤੁਸੀਂ ਦੇਖ ਸਕਦੇ ਵੀ ਕਿੰਨੀ ਤਿਆਰ ਹੋਊਗੀ।
ਹਾਂ ਜੀ। ਹਾਂ ਜੀ ਹਾਂ।
ਠੀਕ ਹੈ, ਹੁਣ ਤੀਜੇ ਇਹਦਾ ਰੇਟ ਫਿਰ ਆਪਾਂ?
ਇਹਦਾ ਰੇਟ ਕਾ 56,000 ਰੁਪਏ ਜੀ, ਉਹਦੇ ਚ ਮਾਨਤਾਨ ਕਰ ਦਿਆਂਗੇ, ਹੋ ਜਾਊਗਾ ਜੀ।
ਠੀਕ ਹੈ, 56 ਚ ਮਾਨਤਾਨ ਹੋ ਜਾਊ। ਠੀਕ ਹੈ, ਤੇ ਤੀਜੇ ਨੰਬਰ ਤੇ ਵੀ ਮਿੱਤਰੋ ਕੱਦ ਕਾਠ ਠੀਕ ਹੈ। ਤੇ ਸੂਆ ਕਿਹੜਾ ਜੀ ਇਹਦਾ?
ਸੂਆ ਇਹ ਵੀ ਦੂਜਾ ਬਈ, ਰਾਤ ਹੀ ਇਹ ਸੂਈ ਆ ਬੱਚਾ ਇਹਦਾ, ਇਕੱਠੀਆਂ ਹੀ ਸੂਈਆਂ ਇਹ।
ਓਕੇ, ਠੀਕ ਹੈ, ਓਕੇ ਓਕੇ ਓਕੇ।
ਤੇ ਹੁਣ ਇਹ 12 ਕੁ ਮੰਨ ਲਓ ਬੋਲਾ ਰੈਡੀ ਹੈ ਇਹਦੇ ਥੱਲੇ 12 ਕਿਲੋ।
ਤੇ ਕਿੰਨਾ ਕੁ? ਠੀਕ ਹੈ,
ਅੱਜ ਥੋੜਾ ਬਹੁਤਾ ਹੀ ਆਪਾਂ ਇਹਦੇ ਥੱਲੇ ਛੱਡਿਆ ਇਹਦੇ ਵੀ, ਵੀ ਕੱਢਤਾ ਸੀਗਾ ਉਹ ਗਰਮੀ ਦੇ ਕਰਕੇ।
ਠੀਕ ਹੈ। ਆ ਫਿਰ ਕਈ ਵਾਰ ਕੀ ਹੁੰਦਾ, ਜੇ ਜ਼ਿਆਦਾ ਕੱਢਣ ਨਾਲ ਫਿਰ ਕੈਲਸ਼ੀਅਮ ਡਾਊਨ ਹੋ ਜਾਂਦਾ ਨਾ।
ਹਾਂ, ਥੋੜੀ ਨਰਮ ਹੈ ਇਹ ਥੋੜਾ।
ਹਾਂ, ਡਾਊਨ ਹੋ ਜਾਂਦਾ ਕੈਲਸ਼ੀਅਮ।
ਹਾਂ, ਇਹ ਜਾਨ ਚ ਸੀ ਤਾਂ ਹੀ ਕੱਢਤਾ ਆਪਾਂ।
ਠੀਕ ਹੈ, ਚਲੋ ਸਾਫ਼ ਵੀ ਜ਼ਰੂਰੀ ਹੈ। ਜਿਹੜਾ ਪਸ਼ੂ ਲਿੱਸਾ ਹੁੰਦਾ ਉਹਦੇ 'ਚ ਕਿਲੋ 2 ਕਿਲੋ ਮਿੱਤਰੋ ਛੱਡਣਾ ਵੀ ਚਾਹੀਦਾ, ਕਿਉਂਕਿ ਮੁੜ ਕੇ ਮਿੱਤਰੋ ਬਹਿ ਜਾਂਦਾ ਪਸ਼ੂ, ਕੈਲਸ਼ੀਅਮ ਘੱਟ ਜਾਂਦਾ, ਆਮ ਤੌਰ 'ਤੇ ਇਹ ਦੇਖਿਆ ਜਾਂਦਾ।
ਹਾਂ ਹਾਂ ਜੀ।
ਸਿਹਤ ਪੱਖੋਂ ਥੋੜ੍ਹੀ ਫਿੱਕੀ ਹੈ ਤੇ ਕੱਦ ਕਾਠ ਠੀਕ ਹੈ।
ਹਾਂ ਜੀ, ਤਾਂ ਹੀ
ਦੁੱਧ ਇਹ ਵੀ ਕੱਢ ਦੋ 16 17।
ਮੌਜ ਨਾ ਕੱਢੋ ਜੀ ਖੁੱਲਾ,
ਠੀਕ ਹੈ, ਠੰਡੀ ਸੀਲ ਫੁੱਲ ਆ ਹਨਾ।
ਜਮਾਂ ਹੀ ਜਮਾਂ, ਜਿਵੇਂ ਮਰਜ਼ੀ ਚੋਈ ਚਲੋ।
ਓਕੇ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ ਆ। ਬੱਚਾ ਬੱਚਾ ਕਿ ਬੱਸੀ?
ਬੱਚਾ ਹੀ ਇਹਦੇ ਵੀ।
ਇਹਦੇ ਮਗਰ ਵੀ ਬੱਸਾ।
ਹਾਂ ਹਾਂ,
ਹੱਥ ਨੂੰ ਤਾਂ ਫਸ ਜੂ ਪੂਰੀ ਇਹ ਵੀ ਹਨਾ।
ਮੈਂ ਕਿਹਾ ਜੀ ਦੇਖੀ ਚਲੋ, ਸ਼ਾਮ ਨੂੰ ਹੁਣ ਵੀਡੀਓ ਪਾ ਦੇ ਦੁਬਾਰੇ।
ਠੀਕ ਹੈ,
ਕਿਉਂ ਆਪਣਾ ਉਹ ਕੰਮ ਨਹੀਂ, ਆਪਾਂ ਦੁੱਧ ਛੱਡ ਕੇ ਬਣਾਈ ਚੱਲਾਂਗੇ।
ਠੀਕ ਹੈ, ਕਿਉਂਕਿ ਕੋਸ਼ਿਸ਼ ਆਪਣੀ ਫਿਰ ਆਪਾਂ ਕਹਿਣਾ ਵੀ ਆਪਣੀ ਉਹੀ ਆ ਵੀ ਮਿੱਤਰੋ ਵੀ ਕਿਸੇ ਦਾ ਕੋਈ ਭਰਾ ਲੈ ਜੇ ਤੇ ਜਾ ਕੇ ਦੁੱਧ ਮਚਾਵੇ ਨਾ, ਕਿਲੋ ਅੱਧਾ ਕਿਲੋ ਮਿੱਤਰੋ ਵਧਾਵੇ।
ਹਾਂ, ਨੁਕਸਾਨ ਨਾ ਹੋਵੇ ਕਿਸੇ ਦਾ ਬਸ ਜੀ।
ਹਾਂਜੀ, ਹੁਣ ਇਹਦਾ ਰੇਟ ਜੀ?
ਰੇਟ ਇਹਦਾ 72,000 ਹੈ ਜੀ।
72, ਮਾਨਤਾਨ।
ਹਾਂ, ਉਹਦੇ ਚ ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ।
97802
97802 65422।
65422। ਹਾਂਜੀ,
ਸੋ ਜਿਹੜੇ ਵੀ ਵੀਰ ਭਰਾ ਨੂੰ ਤਿੰਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ ਤਾਂ ਕਰੋ ਬਾਈ ਦੇ ਨਾਲ ਸੰਪਰਕ।
ਆਪਣੇ ਆਈ ਭਾਅ ਵੀ ਜਾਇਜ਼ ਹੁੰਦੇ ਆ ਜਮਾਂ, ਤੇ ਪਸ਼ੂ ਆਪਣੇ 2 ਘੰਟੇ ਦੇ ਵਿੱਚ ਵਿੱਚ ਸੇਲ ਹੋ ਜਾਂਦੇ ਆ।
ਹਾਂ, ਰੇਟ ਜਾਇਜ਼ ਆ ਹਨਾ। ਹਾਂਜੀ ਹਾਂਜੀ, 2 ਘੰਟਿਆਂ 'ਚ ਬਾਈ ਕਹਿੰਦਾ ਵੀ ਸੇਲ ਹੋ ਜਾਂਦੇ ਆ। ਇਹਨੂੰ ਫਿਰ ਆਪਾਂ ਕਹਿੰਦੇ ਵੀ ਮਹੀਨਾ ਡੇਢ ਮਹੀਨਾ ਹੋਇਆ ਸੂਈ ਨੂੰ, 13 ਕਿਲੋ ਦੁੱਧ ਤਿਆਰ ਹੈ।
ਹਾਂ ਜੀ।
ਤੇ ਇਹਦਾ ਫਿਰ ਆਪਾਂ ਤੁਹਾਨੂੰ ਬੱਸੀ ਕੈਮਰਾ ਨੇੜੇ ਕਰਕੇ ਇੱਕ ਵਾਰੀ ਦਿਖਾ ਦਿੰਦੇ ਆ। ਤੇ ਚੰਗੀ ਸੰਭੀ ਵੀ ਹੈ, ਸਿੰਗ ਦਾਗੇ ਵੀ ਨੇ, ਕਿਉਂਕਿ ਜਿਹੜੇ ਹਿਸਾਬ ਨਾਲ ਸਿੰਗਾਂ ਦਾਗਿਆਂ ਦਾ ਅੰਦਾਜ਼ਾ ਲੱਗਦਾ ਵੀ ਡੇਢ ਕੁ ਮਹੀਨੇ ਦੀ ਇਹ ਮਿੱਤਰੋ ਹੋਣੀ ਹੈ।
ਹਾਂ ਵੀ ਉਹ ਫੀਡ ਫੂਡ ਖਾਂਦੀ ਆ ਇਹ ਵਧੀਆ।
ਠੀਕ ਹੈ, ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।